ਤੁਹਾਡਾ ਸਵਾਗਤ ਹੈ ਇਸ ਚੈਨਲ ਦੀ ਵੱਡੀ ਗਿਣਤੀ ਤੱਕ ਜਾਣ ਲਈ ਤੁਹਾਡਾ ਇਸ ਦੁਨੀਆ ਵਿੱਚ ਸਵਾਗਤ ਹੈ। ਮੈਂ ਕਿਆ ਬੋਲਾਂ, ਮੁਝੇ ਕੁਝ ਨਹੀਂ ਪਤਾ। तो ਅੱਜ ਗੱਲ ਕਰਾਂਗੇ ਆਪਾਂ Hind di chaadr के trailer के ऊपर, जो कि अभी कुछ ही दिन पहले रिलीज करा गया, एनिमेशन के ऊपर बनाया गया है, यानी कि इसमें कोई भी ह्यूमन बीइंग ने काम नहीं किया है एज ए करैक्टर। तो इस चैनल की होप यही है, होप वन डे हम सारे सेलिब्रिटी के साथ इंटरव्यू करेंगे, मूवीज़ करेंगे। चल शुरू करते हैं। movie का नाम है Hind di chaadr guru lade re, ਜੋ ਕਿ ਸਿੱਖ ਧਰਮ ਦੇ ਨੌਵੇਂ ਗੁਰੂ ਜੀ ਦੇ ਉੱਪਰ ਬਣੀ ਹੋਈ ਹੈ। ਇਹ ਸਟੋਰੀ ਦੱਸਦੀ ਹੈ ਕਿ ਅੱਜ ਤੋਂ ਤਿੰਨ ਸੌ ਪਚੱਤਰ ਸਾਲ ਪਹਿਲਾਂ, ਯਾਨੀ ਕਿ ਸਤਾਰ੍ਹਵੀਂ ਸੈਂਚੁਰੀ ਵਿੱਚ, ਸੋਲਾਂ ਸੌ ਸੱਤਰ ਵਿੱਚ, ਜਦੋਂ ਔਰੰਗਜ਼ੇਬ ਨੇ ਬਿਨਾਂ ਕੁਝ ਸੋਚੇ ਇੱਕ ਆਰਡਰ ਦੇ ਦਿੱਤਾ ਸੀ ਕਿ ਇਤਨਾ ਜ਼ੁਲਮ ਕਰਨਾ ਲੱਗ ਪਿਆ ਸੀ ਕਿ ਕਿਸੇ ਵੀ ਧਰਮ ਅਪ- ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੋਵੇ, ਉਹਦਾ ਧਰਮ ਬਦਲਾਉਣ ਲਈ, ਖਾਸ ਤੌਰ ਤੇ ਉਸਨੇ ਹਿੰਦੂ ਧਰਮ ਉੱਤੇ ਇੰਨਾ ਜ਼ੁਲਮ ਕੀਤਾ ਕਿ ਉਹਨਾਂ ਦੀ ਆਰਤੀ ਕਰਨਾ, ਪੂਜਾ ਕਰਨਾ, ਭਜਨ, ਮੰਦਿਰ ਸਭ ਨੂੰ ਤੋੜਨ ਲੱਗ ਪਿਆ। ਉਹ ਜ਼ਬਰਦਸਤੀ ਉਹਨਾਂ ਦਾ ਧਰਮ ਬਦਲਾਉਣ ਲੱਗ ਪਿਆ। ਕਿਸੇ ਨੇ ਫਿਰ ਉਹਨਾਂ ਨੂੰ ਦੱਸਿਆ ਕਿ ਤੁਸੀਂ ਗੁਰੂ ਸ਼੍ਰੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲ ਜਾਓ, ਉਹੀ ਤੁਹਾਡੀ ਉਸ ਵੇਲੇ ਮਦਦ ਕਰ ਸਕਦੇ ਨੇ। ਕਸ਼ਮੀਰੀ ਪੰਡਿਤ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲ ਗਏ। ਫਿਰ ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਕਿ ਇਹ ਤੁਸੀਂ ਹੀ ਸਾਨੂੰ ਇਸ ਪ੍ਰੋਬਲਮ ਵਿੱਚੋਂ ਕੱਢ ਸਕਦੇ ਹੋ। ਫਿਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਉਹਨਾਂ ਦੀ ਮਦਦ ਕਰਨ ਲਈ ਹਾਂ ਕਰ ਦਿੱਤੀ, ਕਿਉਂਕਿ ਸਿੱਖ ਧਰਮ ਵਿੱਚ ਮਦਦ ਕਰਨ ਵੇਲੇ ਇਹ ਨਹੀਂ ਦੇਖਿਆ ਜਾਂਦਾ ਕਿਸ ਧਰਮ ਦਾ, ਕਿਸ ਜਾਤ ਦਾ, ਕਿਸ ਰੰਗ ਦਾ, ਕਿਸ ਗੋਰਾ, ਚਿੱਟਾ, ਕਾਲਾ, ਉਹ ਸਿਰਫ ਮਦਦ ਕਰਦਾ ਅਗਰ ਕਿਸੇ ਨੂੰ ਉਸਦੀ ਮਦਦ ਦੀ ਜ਼ਰੂਰਤ ਹੁੰਦੀ ਹੈ। ਤੇ ਫਿਰ ਗੁਰੂ ਤੇਗ ਬਹਾਦਰ ਜੀ ਔਰੰਗਜ਼ੇਬ ਨੂੰ ਮਿਲਣ ਲਈ, ਉਹਨਾਂ ਦੇ ਅਤਿਆਚਾਰ ਨੂੰ ਰੋਕਣ ਲਈ, ਉਹਨਾਂ ਨੂੰ ਸਮਝਾਉਣ ਲਈ ਦਿੱਲੀ ਵੱਲ ਕੂਚ ਕਰ ਗਏ। ਲੇਕਿਨ ਦਿੱਲੀ ਵੱਲ ਜਾਂਦੇ ਹੋਏ ਉਹਨਾਂ ਨੂੰ ਬੰਦੀ ਬਣਾ ਕੇ ਔਰੰਗਜ਼ੇਬ ਕੋਲ ਲੈ ਕੇ ਗਿਆ ਜਾਇਆ ਗਿਆ। ਉੱਥੇ ਹੀ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਪਹੁੰਚੇ, ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੇ ਬਹੁਤ ਜ਼ਿਆਦਾ ਸਮਝਾਇਆ ਕਿ ਇਹ ਗਲਤ ਹੈ, ਆਪਣੇ ਆਪ ਕੋਈ ਧਰਮ ਬਦਲਾਏ ਉਸ ਦੀ ਕੋਈ ਗੱਲ ਨਹੀਂ ਹੁੰਦੀ, ਲੇਕਿਨ ਕੋਈ ਜ਼ਬਰਦਸਤੀ ਧਰਮ ਬਦਲਾਏ ਉਹ ਇੱਕ ਜੁਰਮ ਹੈ, ਉਹ ਇੱਕ ਅਪਰਾਧ ਹੈ, ਉਸ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਲੇਕਿਨ ਉਹ ਆਪਣੀ ਪਾਵਰ ਦੇ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ, ਉਹ ਸਾਰਿਆਂ ਨੂੰ ਮੁਸਲਮਾਨ ਧਰਮ ਵਿੱਚ ਕਨਵਰਟ ਕਰਨਾ ਚਾਹੁੰਦਾ ਸੀ। ਲੇਕਿਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਮੁਸਲਮਾਨ ਦਾ ਅੱਲਾ, ਹਿੰਦੂਆਂ ਦਾ ਰੱਬ ਐਂਡ ਸਿੱਖਾਂ ਦਾ ਗੁਰੂ ਸਭ ਇੱਕ ਹੀ ਨੇ। ਲੇਕਿਨ ਉਹ ਗੱਲ ਨੂੰ ਬਿਲਕੁਲ ਨਹੀਂ ਸਮਝਦਾ। ਫਿਰ ਗੁਰੂ ਤੇਗ ਬਹਾਦਰ ਜੀ ਇੱਕ ਉਹਨਾਂ ਨੂੰ ਗੱਲ ਕਹਿੰਦੇ ਨੇ, ਤੁਸੀਂ ਅੱਜ ਤੱਕ ਜਿੰਨੇ ਵੀ ਜ਼ੁਲਮ ਕੀਤੇ, ਜਿੰਨੇ ਵੀ ਤਸੀਹੇ ਦਿੱਤੇ ਹੋਣਗੇ ਕਿਸੇ ਨੂੰ, ਉਹ ਸਭ ਜ਼ੁਲਮ ਮੇਰੇ ਉੱਤੇ ਕਰੋ। ਅਗਰ ਮੈਂ ਧਰਮ ਬਦਲਾ ਲੈਣਾ ਤੇ ਇਹ ਸਭ ਲੋਕ ਵੀ ਆਪਣਾ ਧਰਮ ਬਦਲਾ ਲੈਣਗੇ। ਉਹਨਾਂ ਨੇ ਗੁਰੂ ਜੀ ਦੇ ਉੱਤੇ ਇੰਨੇ ਜ਼ੁਲਮ ਕੀਤੇ, ਇੰਨੇ, ਮੈਂ ਕਿਆ ਹੀ ਕਹੂੰ ਭਾਈ ਸਾਹਿਬ, ਰੋਂਗਟੇ ਖੜੇ ਹੋ ਰਹੇ ਮੈਂ ਸੁਣ ਕੇ, ਸੋਚ ਕੇ, ਕਿਤਨਾ ਜ਼ੁਲਮ ਸਹਾ ਉਹਨਾਂ ਨੇ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਗੁਰੂ ਜੀ ਨੂੰ ਧਰਮ ਬਦਲਾਉਣ ਲਈ ਮਜਬੂਰ ਕਰਨ ਲਈ, ਲੇਕਿਨ ਗੁਰੂ ਜੀ ਨੇ ਫਿਰ ਵੀ ਧਰਮ ਨਹੀਂ ਬਦਲਿਆ। ਫਿਰ ਔਰੰਗਜ਼ੇਬ ਨੇ ਆਪਣੇ ਕਸਾਈ ਨੂੰ ਹੁਕਮ ਦਿੱਤਾ ਕਿ ਗਿਆਰਾਂ ਨਵੰਬਰ ਉੱਨੀ ਸੌ ਪਚੱਤਰ ਦੇ ਦਿਨ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਵੇ ਚਾਂਦਨੀ ਚੌਕ ਵਿੱਚ। ਉੱਥੇ ਉਹਨਾਂ ਦਾ ਗਲਾ ਕੱਟ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਨਾਂ ਦੀ ਗਲਾ ਕੱਟ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਤੇ ਫਿਰ ਭਾਈ ਜੈਤਾ ਜੀ ਉਹਨਾਂ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਗਏ, ਉਹਨਾਂ ਦੇ ਸਪੁੱਤਰ ਦੁਆਰਾ ਉਹਨਾਂ ਦਾ ਅੰਤਿਮ ਸੰਸਕਾਰ ਕਰਾਇਆ ਗਿਆ ਤੇ ਅੱਜ ਉਸ ਜਗ੍ਹਾ ਨੂੰ ਗੁਰਦੁਆਰਾ ਸ਼ੀਸ਼ ਗੰਜ ਸਾਹਿਬ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੇ ਉਹਨਾਂ ਦਾ ਜਦੋਂ ਧੜ ਸੀਗਾ, ਉਹਨੂੰ ਭਾਈ ਲੱਖੀ ਸ਼ਾਹ ਜੀ ਚੋਰੀ ਚੋਰੀ ਲੈ ਕੇ ਆਏ। ਉਹਨਾਂ ਦਾ ਚੋਰੀ ਚੋਰੀ ਅੰਤਿਮ ਸੰਸਕਾਰ ਕਰਨ ਲਈ ਗੁਪਤ ਤਰੀਕੇ ਨਾਲ, ਯਾਨੀ ਕਿ ਆਪਣੇ ਘਰ ਵਿੱਚ ਹੀ ਉਹਨਾਂ ਦਾ ਸ਼ੀਸ਼ ਰੱਖਿਆ ਗਿਆ। ਉਹ ਆਪਣੇ ਘਰ ਨੂੰ ਖੁਦ ਹੀ ਉਹਨਾਂ ਨੇ ਅੱਗ ਲਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗੁਪਤ ਤਰੀਕੇ ਨਾਲ ਕਿ ਕਿਸੇ ਨੂੰ ਪਤਾ ਨਾ ਲੱਗੇ।
ਤੇ ਅੱਜ ਉਸ ਜਗ੍ਹਾ ਨੂੰ ਸ਼੍ਰੀ ਗੁਰਦੁਆਰਾ ਸ਼੍ਰੀ ਰਕਾਬ ਸਾਹਿਬ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਔਰ ਮੂਵੀ ਦੇ ਵਿੱਚ ਤੁਹਾਨੂੰ ਇਹ ਦੇਖਣ ਨੂੰ ਮਿਲੇਗਾ ਗੁਰੂ ਤੇਗ ਬਹਾਦਰ ਜੀ ਦੀ ਜਰਨੀ ਬਾਰੇ, ਉਹ ਹਿੰਦੂਆਂ ਤੇ ਜ਼ੁਲਮ ਕਿੰਨਾ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ, ਕੀ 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 ਜ਼ੁਲਮ ਕੀਤਾ ਗਿਆ, ਗੁਰੂ ਜੀ ਦੇ ਉੱਤੇ ਕੀ ਕੀ ਜ਼ੁਲਮ ਕੀਤੇ ਗਏ ਐਂਡ ਹਿੰਦੂ ਉਹਨਾਂ ਤੱਕ ਕਿਵੇਂ ਪਹੁੰਚੇ। ਇਹ ਤੁਹਾਨੂੰ ਇੱਕੀ ਨਵੰਬਰ ਮੂਵੀ ਜੋ ਕਿ ਸਿਨੇਮਾ ਘਰ ਵਿੱਚ ਲੱਗੇਗੀ ਉਦੋਂ ਉਦੋਂ ਤੁਹਾਨੂੰ ਦੇਖਣ ਨੂੰ ਮਿਲੇਗਾ। ਅਗਰ ਮੈਂ ਕਿਸੇ ਵੀ ਸ਼ਬਦ ਵਿੱਚ, ਕਿਸੇ ਵੀ ਤਰ੍ਹਾਂ ਤੁਹਾਨੂੰ ਦੱਸਣ ਵਿੱਚ, ਕਿਸੇ ਵੀ ਤਰ੍ਹਾਂ ਬੋਲਣ ਵਿੱਚ, ਕਿਸੇ ਤਰ੍ਹਾਂ ਕਹਿਣ ਵਿੱਚ, ਕਿਸੇ ਤਰ੍ਹਾਂ ਰਿਪਰੈਜ਼ੈਂਟ ਵਿੱਚ ਕਿਸੇ ਤਰ੍ਹਾਂ ਦੀ ਵੀ ਗਲਤੀ ਹੋਈ ਤਾਂ ਮੈਨੂੰ ਮਾਫ ਕਰ ਦੇਣਾ। ਯਾਨੀ ਕਿ ਮੈਂ ਆਪਣੇ ਵੱਲੋਂ ਪੂਰਾ ਸਹੀ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਸ਼ਬਦਾਂ ਨੂੰ ਸਹੀ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਅਗਰ ਮੇਰੇ ਵੱਲੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਮੈਨੂੰ ਮਾਫ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।